ਵੈਸਾਖ ਦਾ ਪਾਵਨ ਹੁੰਦਾ ਏ ਜੇਸ ਸਾਖ ਜਦੋਂ ਦਰਖਤਾਂ ਦੇ ਉੱਪਰ ਸਾਖਾਂ ਨਿਕਲ ਆਉਂਦੀਆਂ ਐ, ਕ੍ਰੋਮਬਲਾਂ ਨਿਕਲ ਆਉਂਦੀਆਂ ਐ। ਜਦੋਂ ਸਾਰੀ ਬਨਸਪਤੀ ਦੇ ਉੱਪਰ ਹਰਿਆਵਲ छा ਜਾਂਦੀ ਐ, ਉਹਨੂੰ ਵੈਸਾਖ ਕਿਹਾ ਗਿਆ। ਇਹ ਤਾਂ ਹੋਰ ਵੀ ਬਹੁਤ ਮਹੀਨੇ ਨੇ ਜਿਨ੍ਹਾਂ ਨੂੰ ਆਪਾਂ ਅਰਥ ਕਰਨ ਲੱਗਿਆਂ ਦੋ ਹਿੱਸਿਆਂ ਵਿੱਚ ਕਰਦੇ ਆਂ ਤੇ ਅਰਥ ਉਹਦਾ ਸਪਸ਼ਟ ਹੋ ਜਾਂਦਾ। ਸਾਵਣ ਸਾਵਾਵਨ ਪਾਵ ਹਰਿਆਵਲ ਇਹ ਤਾਂ ਇਥੇ ਵੇਸ ਸਾਖ ਜਦੋਂ ਸਾਖਾਂ ਨਿਕਲ ਆਉਂਦੀਆਂ ਵੇਸ ਹੋ ਜਾਂਦਾ ਹੈ ਪਾਵ ਇਹ ਪ੍ਰਕਿਰਤੀ ਸੁੰਦਰ ਲੱਗਣ ਲੱਗ ਜਾਂਦੀ ਹੈ ਹਰਿਆਵਲ ਨਾਲ ਭਰ ਜਾਂਦੀ ਹੈ ਸੁਣੀ ਲੱਗਣ ਲੱਗ ਜਾਂਦੀ ਹੈ ਉਹਨੂੰ ਵੈਸਾਖ ਲਿਖਿਆ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਪਾਵਨ ਗੁਰਬਾਣੀ ਵਿੱਚ ਕਹਿੰਦੇ ਨੇ ਵੈਸਾਖ ਭਲਾ ਸਾਖਾਂ ਵੇਸ ਕਰੇ ਮਹਾਰਾਜ ਕਹਿੰਦੇ ਵੈਸਾਖ ਦਾ ਮਹੀਨਾ ਭਲਾ ਹੈ ਚੰਗਾ ਹੈ ਕਿਉਂਕਿ ਸਾਖਾਂ ਨਿਕਲ ਆਉਂਦੀਆਂ ਕਰੋਬਲਾਂ ਨਿਕਲ ਆਉਂਦੀਆਂ ਸੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ 12 ਮਾਹ ਦੀ ਪਵਿੱਤਰ ਗੁਰਬਾਣੀ ਅੰਦਰ ਕਿਹਾ ਜੋ ਆਪ ਜੀ ਨੇ ਹੁਣੇ ਸਰਵਣ ਕੀਤਾ ਵੈਸਾਖ ਧੀਰਨ ਕਿਉ ਬਾਡੀਆਂ ਜਿਨ੍ਹਾਂ ਪ੍ਰੇਮ ਵਿਸ਼ੋ ਮਹਾਰਾਜ ਕਹਿੰਦੇ ਨੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਤੋਂ ਵਿਛੜ ਗਏ ਜਿਨ੍ਹਾਂ ਦਾ ਵਿਛੋੜਾ ਪੈ ਗਿਆ ਜਿਨ੍ਹਾਂ ਦੇ ਅੰਦਰ ਪ੍ਰੇਮ ਨਹੀਂ ਆਇਆ ਮਹਾਰਾਜ ਕਹਿੰਦੇ ਨੇ ਉਹ ਪਰਮਾਤਮਾ ਤੋਂ ਵਾਂਝੇ ਹੋਗੇ ਹੁਣ ਦਰਖਤ ਦੇ ਉੱਪਰ ਕ੍ਰੋਮਬਲ ਤਾਂ ਹੀ ਨਿਕਲੇਗੇ ਦਰਖਤ ਦੇ ਉੱਪਰ ਹਰਿਆਵਲ ਤਾਂ ਹੀ ਆਏਗੀ ਜੇ ਦਰਖਤ ਜੜ ਨਾਲ ਜੁੜਿਆ ਹੋਇਆ ਹੈ ਜੇ ਟਾਣੀ ਨੂੰ ਕੱਟ ਕੇ ਇਦਾਂ ਹੀ ਮਿੱਟੀ ਵਿੱਚ ਨੱਪ ਦੇਾਂਗੇ ਉਹਨੂੰ ਪਾਣੀ ਪਾ ਦੇਾਂਗੇ ਤੇ ਉਹ ਸੁੱਕ ਜਾਏਗੀ ਉਹਦੀ ਹਰਿਆਵਲ ਕਾਇਮ ਨਹੀਂ ਰਹਿ ਸਕੇਗੀ ਜਦੋਂ ਉਹਨੂੰ ਆਪਾਂ ਦਰਖਤ ਨੂੰ ਉਪਰੋਂ ਉਪਰੋਂ ਖਰੋਚਦੇ ਹਨ ਉਹਦੇ ਥੱਲੇ ਉਹ ਸਿਲ ਨਹੀਂ ਮਿਲੇਗੀ ਸੁੱਕ ਜਾਏਗਾ ਇਸੇ ਤਰ੍ਹਾਂ ਦੇ ਨਾਲ ਜਿਹੜਾ ਮਨੁੱਖ ਪਰਮਾਤਮਾ ਦੇ ਨਾਲੋਂ ਟੁੱਟ ਜਾਂਦਾ ਹੈ ਮਹਾਰਾਜ ਕਹਿੰਦੇ ਨੇ ਉਹ ਪਰਮਾਤਮਾ ਦੇ ਨਾਮ ਤੋਂ ਵਾਂਝਾ ਹੋ ਜਾਂਦਾ ਹੈ ਉਹਦੇ ਅੰਦਰ ਪ੍ਰੇਮ ਪੈਦਾ ਨਹੀਂ ਹੋ ਸਕਦਾ ਇਹ ਮਨੁੱਖ ਜਿਹੜਾ ਪਰਮਾਤਮਾ ਨਾਲੋਂ ਟੁੱਟਿਆ ਹੋਇਆ ਉਹ ਜਦੋਂ ਟੁੱਟ ਗਿਆ ਜਦੋਂ ਮਨੁੱਖ ਦਾ ਧਰਤੀ ਦੇ ਉੱਪਰ ਜਨਮ ਹੋਇਆ ਮਾਇਆ ਨੇ ਆਪਣਾ ਜਾਲ ਵਿਛਾ ਦਿੱਤਾ ਮਨੁੱਖ ਇਹ ਸੰਸਾਰ ਦੇ ਝਮੇਲਿਆਂ ਦੇ ਵਿੱਚ ਉਲਝ ਕੇ ਰਹਿ ਗਿਆ ਇਹਦੇ ਅੰਦਰੋਂ ਪ੍ਰੇਮ ਜਿਹੜਾ ਸੀ ਨਾ ਰਸ ਜਿਹੜਾ ਸੀ ਉਹ ਸੁੱਕ ਗਿਆ ਦੇਖ ਗੁਰਦੇਵ ਕਹਿੰਦੇ ਜਿਹੜੇ ਟੁੱਟ ਜਾਂਦੇ ਆ ਉਹਨਾਂ ਦੇ ਅੰਦਰੋਂ ਰਸ ਖਤਮ ਹੋ ਜਾਂਦਾ ਹੈ ਤੇ ਮਹਾਰਾਜ ਨੇ ਅਗਲਾ ਬਚਨ ਕਿਹਾ ਹਰ ਸਾਜਨ ਪੁਰਖ ਵਿਸਾਰ ਕੈ ਲੱਗੀ ਮਾਇਆ ਤੋਂ ਇੱਕ ਦੁਨਿਆਵੀ ਤੌਰ ਦੇ ਉੱਪਰ ਸੱਜਣ ਹੁੰਦਾ ਏ ਇੱਕ ਦੁਨਿਆਵੀ ਤੌਰ ਦੇ ਉੱਪਰ ਮਿੱਤਰ ਹੁੰਦਾ ਏ ਲੇਕਿਨ ਸਤਗੁਰੂ ਦੀ ਪਾਵਨ ਗੁਰਬਾਣੀ ਨੇ ਕਿਹਾ ਜਿਹੜਾ ਦੁਨਿਆਵੀ ਤੌਰ ਤੇ ਸੱਜਣ ਹੈ ਜਿਹੜਾ ਦੁਨਿਆਵੀ ਤੌਰ ਤੇ ਮਿੱਤਰ ਹੈ ਜਿਹੜਾ ਇਸ ਦੁਨੀਆਂ ਵਿੱਚ ਨਜ਼ਰ ਆਉਂਦਾ ਏ ਉਹ ਓਨਾ ਚਿਰ ਹੀ ਮਿੱਤਰ ਹੈ ਜਿੰਨਾ ਚਿਰ ਤੁਸੀਂ ਉਹਦੇ ਨਾਲ ਖਾਣ ਪੀਣ ਦੀ ਸਾਂਝ ਰੱਖਦੇ ਹੋ ਜਿਸ ਦਿਨ ਖਾਣ ਪੀਣ ਦੀ ਸਾਂਝ ਖਤਮ ਹੋ ਜੇਗੀ ਤੁਸੀਂ ਕਿਸੇ ਨੂੰ ਕੁਝ ਨਹੀਂ ਖਵਾ ਸਕੋਗੇ ਉਹ ਉਦੋਂ ਹੀ ਤੁਹਾਡੇ ਖਿਲਾਫ ਹੋ ਜਾਏਗਾ ਪਿਛਲਾ ਖਾਦਾ ਪੀਤਾ ਉਹ ਵੀ ਅਜਾਈਂ ਚਲਿਆ ਜਾਂਦਾ ਗਵਾਜ ਜਾਂਦਾ ਮਹਾਰਾਜ ਨੇ ਪਾਵਨ ਕੁਰਬਾਨੀ ਅੰਦਰ ਕਿਹਾ ਮਨਮੁੱਖਾਂ ਕੇਰੀ ਦੋਸਤੀ ਮਾਇਆ ਦਾ ਸੰਬੰਧ ਜਿਹੜੀ ਮਨਮੁੱਖ ਦੀ ਮਿੱਤਰਤਾ ਉਹ ਕੇਵਲ ਮਾਇਆ ਤੱਕ ਹੈ ਉਹ ਜਿੰਨਾ ਚਿਰ ਖਾਂਦਾ ਏ ਪਹਿਣਦਾ ਏ ਉਹਨਾਂ ਚਿਰ ਬੜਾ ਚੰਗਾ ਚੰਗਾ ਬਾਅਦ ਵਿੱਚ ਕੁਝ ਵੀ ਨਹੀਂ ਜਿੱਚਰ ਪੈਣਨ ਖਾਵਣੇ ਤਿੱਚਰ ਰੱਖਣ ਗੰਢ ਜਿੱਤ ਦਿਨ ਕਸ਼ੂ ਨਾ ਹੋਵੇ ਤਿੱਤ ਦਿਨ ਬੋਲਣ ਗੰਦ ਜਦੋਂ ਤੁਸੀਂ ਨਹੀਂ ਖਵਾਓਗੇ ਉਦਣ ਹੀ ਉਹ ਮਾੜੇ ਬਚਨ ਬੋਲਣ ਲੱਗ ਜਾਂਦਾ ਹੈ ਪਰ ਇੱਕ ਸੱਜਣ ਹੈ ਅਕਾਲ ਪੁਰਖ ਵਾਹਿਗੁਰੂ ਸੱਜਣ ਜਿਹਨੂੰ ਆਪਾਂ ਰੋਜ਼ ਪੜ੍ਹਦੇ ਆਂ ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦਾ ਸਾਹ ਜਿਸ ਪਾਸ ਬੈਠਿਆ ਸੋਹੀ ਹੈ ਸਬਣਾ ਦਾ ਵਿਸਾਹ ਆ ਗੁਰੂ ਰੂਪੀ ਸੱਜਣ ਪ੍ਰਮਾਤਮਾ ਰੂਪੀ ਸੱਜਣ ਦੇ ਕੋਲ ਬੈਠਿਆ ਮਨੁੱਖ ਸੋਹਣਾ ਲੱਗਦਾ ਹੈ ਇੱਕ ਗੁਰਦੇਵ ਕਹਿੰਦੇ ਇਸ ਕਰਕੇ ਜੇ ਅਕਾਲ ਪੁਰਖ ਵਾਹਿਗੁਰੂ ਸੱਜਣ ਨੂੰ ਤੂੰ ਭੁਲਾ ਦੇਵੇਂਗਾ ਨਾ ਉਹਦੇ ਨਾਲੋਂ ਟੁੱਟ ਜਾਏਗਾ ਤੇ ਇਦਾਂ ਖੁਆਰ ਹੋਏਗਾ ਜਿਸ ਤਰ੍ਹਾਂ ਦੇ ਨਾਲ ਦਰਖਤ ਦੇ ਨਾਲੋਂ ਟੁੱਟ ਕੇ ਪੱਤਾ ਜਿਹੜਾ ਖੁਆਰ ਹੁੰਦਾ ਹੈ ਪੱਤਾ ਉਹਨਾਂ ਚੇਰੀ ਉਹਦੀ ਕੀਮਤ ਹੈ ਜਿੰਨਾ ਚਿਰ ਉਹ ਦਰਖਤ ਨਾਲ ਜੁੜਿਆ ਖੜਖੜ ਕਰਦਾ ਏ ਕਿਸੇ ਨੂੰ ਸ਼ਾਨ ਦਿੰਦਾ ਏ ਜਦੋਂ ਦਰਖਤ ਨਾਲੋਂ ਟੁੱਟ ਗਿਆ ਸੁੱਕ ਜਾਏਗਾ ਲੋਕ ਪੈਰਾਂ ਥੱਲੇ ਮਢੋਲ ਦਿੰਦੇ ਆ ਹਵਾ ਉਡਾ ਕੇ ਲੈ ਜਾਂਦੀ ਉਹਦੀ ਕੋਈ ਕਦਰ ਨਹੀਂ ਰਹਿ ਜਾਂਦੀ ਕਦਰ ਉਹਨਾਂ ਚੇਰੀ ਹੈ ਜਿੰਨਾ ਚਿਰ ਦਰਖਤ ਨਾਲ ਜੁੜਿਆ ਮਹਾਰਾਜ ਨੇ ਪਾਵਨ ਗੁਰਬਾਣੀ ਅੰਦਰ ਕਿਹਾ ਪੱਤਰ ਪਰ ਜੇਣ ਝੜੀਆ ਨਹਿ ਜੜੀਆਂਗ ਪੈਂਟ ਸੰਪਤਾ ਫਿਰ ਕਿਸੇ ਕੰਮ ਨਹੀਂ ਆ ਗਰਮੀਆਂ ਦੇ ਦਿਨਾਂ ਦੇ ਵਿੱਚ ਨਾ ਅੱਕ ਦਾ ਦਰਖਤ ਹੈ ਉਹ ਆਮ ਕਰਕੇ ਜੰਗਲ ਬੀਆਬਾਨ ਦੇ ਵਿੱਚ ਹੁੰਦਾ ਹੈ ਆਮ ਕਰਕੇ ਪਾਣੀਆਂ ਦੇ ਕੰਢਿਆਂ ਤੇ ਹੁੰਦਾ ਹੈ ਔੜ ਦੇ ਵਿੱਚ ਉਹ ਜਿਹੜਾ ਅੱਕ ਦਾ ਬੂਟਾ ਉੱਗਦਾ ਹੈ ਇਹ ਸਤਿਗੁਰੂ ਕਹਿੰਦੇ ਨੇ ਪੁਰਾਤਨ ਸਮਾਂ ਸੇ ਬੱਚੇ ਖੇਡਣ ਵਾਸਤੇ ਜਾਂਦੇ ਉਹਨਾਂ ਨੇ ਦੇਖਿਆ ਵੀ ਉਸ ਦਰਖਤ ਦੇ ਨਾਲ ਅੱਕ ਦੇ ਨਾਲ ਨਿੱਕੀਆਂ ਨਿੱਕੀਆਂ ਅੰਬੀਆਂ ਲੱਗੀਆਂ ਹੋਈਆਂ ਹੈ ਹੈ ਨਹੀਂ ਅੰਬ ਹੈ ਨਿਹਰਾ ਜ਼ਹਿਰ ਹੈ ਉਹਨੂੰ ਖਖੜੀਆਂ ਕਹਿੰਦੇ ਐ ਪਰ ਉਹ ਦੇਖਦੀਆਂ ਇਦਾਂ ਦੀਆਂ ਜਿਵੇਂ ਅੰਬ ਲੱਗੇ ਹੋਣ ਮਰਜ਼ ਕਹਿੰਦੇ ਝੋਲਾ ਪੈਂਦਾ ਅੰਬ ਵਰਗਾ ਪਰ ਜਦੋਂ ਹੀ ਉਹ ਬੱਚੇ ਜਿਹੜੇ ਸ਼ਰਾਰਤ ਕਰਕੇ ਉਸ ਖਖੜੀ ਨੂੰ ਤੋੜ ਦੇਣ ਕਹਿੰਦੇ ਸੂਰਜ ਦੀਆਂ ਕਿਰਨਾਂ ਪੈਣਗੀਆਂ ਉਹ ਖਖੜੀ ਸੁੱਕ ਜਾਏਗੀ ਰੂੰ ਰੂੰ ਹੋ ਕੇ ਆਕਾਸ਼ ਵਿੱਚ ਉੱਡ ਜਾਏਗੀ ਉਹਦੀ ਕੋਈ ਕੀਮਤ ਨਹੀਂ ਰਹਿ ਜਾਂਦੀ ਟੀਮ ਤੋਨਾ ਚਿਹਰੀ ਇਹ ਸੁੰਦਰ ਉਹਨਾ ਚਿਹਰੀ ਲੱਗਦੀ ਹੈ ਜਿੰਨਾ ਚਿਰ ਉਹ ਦਰਖਤ ਨਾਲ ਜੁੜੀ ਹੋਈ ਪਾਵ ਆਕ ਨਾਲ ਜੁੜੀ ਹੋਈ ਖਖੜੀਆਂ ਸੁਹਾਵੀਆਂ ਲੱਗੜੀਆਂ ਅਕ ਕੰਠ ਬਿਰਹ ਵਿਛੋੜਾ ਧਣੀ ਸੋ ਨਾਨਕ ਸੈ ਸੈ ਗੰਠ ਇਦਾਂ ਹੀ ਜਿਹੜਾ ਪ੍ਰਮਾਤਮਾ ਦੇ ਨਾਲੋਂ ਵਿਛੋੜਾ ਪੈ ਗਿਆ ਜਿਹੜਾ ਪ੍ਰਮਾਤਮਾ ਨਾਲੋਂ ਟੁੱਟ ਗਿਆ ਉਹਦੀ ਹਾਲਤ ਵੀ ਉਹ ਖਖੜੀਆਂ ਵਰਗੀ ਹੋ ਜਾਂਦੀ ਹੈ ਕਾਛੇ ਕਹਿੰਦੇ ਹਰ ਸਾਜਨ ਪੁਰਖ ਵਿਸਾਰ ਕੇ ਜੇ ਤੂੰ ਪ੍ਰਮਾਤਮਾ ਨੂੰ ਵਿਸਾਰ ਦਿੱਤਾ ਭੁਲਾ ਦਿੱਤਾ ਲੱਗੀ ਮਾਇਆ ਤੋ ਫਿਰ ਮਾਇਆ ਆਪਣਾ ਜਾਲ ਪਾ ਲੇਗੀ ਆਪਾ ਦੇਖਦੇ ਆ ਨਾ ਆ ਜਿਹੜੇ ਬੱਚੇ ਜਿਹੜੇ ਐ ਉਹ ਸਿਰ ਦੇ ਉੱਪਰ ਤੁਰਲੇ ਵਾਲੀਆਂ ਪੱਗਾਂ ਬੰਨ ਕੇ ਤੇ ਉਹ ਡਾਂਸ ਕਰਦੇ ਐ ਉਹਨੂੰ ਮਾਇਆ ਲੱਗੀ ਹੁੰਦੀ ਐ ਤੇ ਸਤਿਗੁਰੂ ਇੱਕ ਗੱਲ ਸਮਝਾਉਣਾ ਚਾਹੁੰਦੇ ਐ ਜੇ ਮਾਇਆ ਜਿਹੜੀ ਐ ਉਹਦੀ ਪਾ ਪੱਗ ਤੇ ਲੱਗ ਜਾਏ ਉਹ ਆਕੜ ਜਾਂਦੀ ਐ ਤੇ ਜੇ ਮਨੁੱਖ ਨੂੰ ਲੱਗ ਜਾਏ ਫਿਰ ਉਹਦਾ ਕੀ ਹਾਲ ਹੋਏਗਾ ਇਹ ਤਨ ਮਾਇਆ ਪਾਹਿਆ ਪਿਆਰੇ ਲੀਤੜਾ ਲਭ ਰੰਗਾਏ ਜੇ ਇਸ ਤਨ ਨੂੰ ਮਾਇਆ ਦੀ ਪਾਹ ਲੱਗ ਗਈ ਇਹ ਤਨ ਮਾਇਆ ਦੇ ਵਿੱਚ ਖਚਤ ਹੋ ਗਿਆ ਗੁਰਦੇਵ ਕਹਿੰਦੇ ਉਹ ਪ੍ਰਮਾਤਮਾ ਨੂੰ ਭੌਂਦਾ ਨਹੀਂ ਉਹ ਚੰਗਾ ਨਹੀਂ ਲੱਗਦਾ ਉਹ ਚੋਲਾ ਉਹ ਸਰੀਰ ਉਹ ਮਨੁੱਖ ਪ੍ਰਮਾਤਮਾ ਨੂੰ ਚੰਗਾ ਨਹੀਂ ਲੱਗਦਾ ਜਿਹੜਾ ਮਾਇਆ ਦੇ ਵਿੱਚ ਖਵਾਰ ਹੋਇਆ ਜਿਹਨੇ ਪ੍ਰਮਾਤਮਾ ਨੂੰ ਭੁਲਾਤਾ ਉਹਨੂੰ ਮਾਇਆ ਜਿਹੜੀ ਹੈ ਆਪਣੇ ਪ੍ਰਭਾਵ ਦੇ ਅਧੀਨ ਰੱਖ ਲੈਂਦੀ ਹੈ ਮਹਾਰਾਜ ਬਚਿਆ ਜਾ ਸਕਦਾ ਹੈ ਪਾਤਸ਼ਾਹ ਕਹਿੰਦੇ ਬਿਲਕੁਲ ਬਚਿਆ ਜਾ ਸਕਦਾ ਹੈ ਉਹ ਬਚਦਾ ਹੈ ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਏ ਜਿਹੜਾ ਗੁਰੂ ਦੀ ਸ਼ਰਨ ਵਿੱਚ ਨਹੀਂ ਆਉਂਦਾ ਸੱਚ ਉਹ ਖਵਾਰ ਹੋ ਜਾਂਦਾ ਉਹਦਾ ਮਨੁੱਖਾ ਜੀਵਨ ਬਰਬਾਦ ਹੋ ਜਾਂਦਾ ਹੈ ਪਾਤਸ਼ਾਹ ਨੇ ਪਾਵਨ ਗੁਰਬਾਣੀ ਅੰਦਰ ਕਿਹਾ ਮਾਇਆ ਮਮਤਾ ਮੋਹਣੀ ਜਿਣ ਵਿਣ ਦੰਤਾ ਜਗ ਖਾਇਆ ਤੇ ਖਾਦਾ ਕਿਨੂ ਮਨਮੁਖ ਖਾਦੇ ਗੁਰਮੁਖ ਉਬਰੇ ਜਿਨੇ ਸੱਚ ਨਾਮ ਚਿਤ ਲਾਇਆ ਜਿਹੜੇ ਸੱਚ ਨਾਲ ਜੁੜ ਗਏ ਉਹ ਬਚ ਗਏ ਗੁਰਦੇਵ ਕਹਿੰਦੇ ਪੁੱਤਰ ਕਲਤਰਨਾ ਸੰਗ ਧਣਾ ਹਰ ਅਵਨਾਸ਼ੀ ਉਹ ਸੰਸਾਰ ਵਿੱਚ ਰਹਿੰਦੇ ਆਂ ਪਰਿਵਾਰ ਦੇ ਜੀ ਨੇ ਮਨੁੱਖ ਹੈ ਉਹਦੇ ਮਾਤਾ ਪਿਤਾ ਹੈ ਇਸਤਰੀ ਹੈ ਪੁੱਤਰ ਹੈ ਬੱਚੇ ਹੈ ਇਹਨਾਂ ਦੀ ਪਰਵਰਿਸ਼ ਕਰਨੀ ਹੈ ਇਹ ਮਨੁੱਖ ਦੀ ਜ਼ਿੰਮੇਵਾਰੀ ਹੈ ਪਰ ਸਤਿਗੁਰੂ ਕਹਿੰਦੇ ਇਹਨਾਂ ਵਿੱਚ ਹੀ ਬੰਦਾ ਖਚਤ ਹੋ ਜਾਵੇ ਪਰਿਵਾਰ ਵਿੱਚ ਹੀ ਖਚਤ ਹੋ ਜਾਵੇ ਉਹਨੂੰ ਪ੍ਰਮਾਤਮਾ ਦਾ ਚੇਤਾ ਹੀ ਭੁੱਲ ਜਾਏ ਗੁਰਦੇਵ ਕਹਿੰਦੇ ਫਿਰ ਚੇਤਾ ਰੱਖ ਜਦੋਂ ਇਹ ਸੰਸਾਰ ਤੋਂ ਅੱਗੇ ਜਾ ਕੇ ਮਾਲਕ ਦੇ ਘਰ ਵਿੱਚ ਜਾਣਾ ਫਿਰ ਕਿਸੇ ਨੇ ਸਾਥ ਨਹੀਂ ਦੇਣਾ। ਫਿਰ ਬੇਨਤੀ ਕਰਾਂ ਸਤਿਗੁਰੂ ਨੇ ਇਹ ਜ਼ਿੰਮੇਵਾਰੀਆਂ ਤੋਂ ਭਜਾਇਆ ਨਹੀਂ ਹੈ। ਪਰ ਇਹ ਜ਼ਿੰਮੇਵਾਰੀਆਂ ਨਿਭਾਉਂਦਿਆਂ ਨਿਭਾਉਂਦਿਆਂ ਪ੍ਰਮਾਤਮਾ ਨੂੰ ਚੇਤੇ ਕਰਨਾ ਹੈ। ਜੇ ਤੂੰ ਕੇਵਲ ਇਹਨਾਂ ਵਿੱਚ ਖਚਤ ਹੋ ਗਿਆ ਤੇ ਫਿਰ ਇਹ ਨਾਲ ਸਾਥ ਦੇਣ ਵਾਲੇ ਨਹੀਂ ਸਾਥ ਦੇਣ ਵਾਲਾ ਇੱਕੋ ਹੀ ਹੈ। ਹਰ ਅਵਨਾਸ਼ੀ ਉਹ ਜਿਹੜਾ ਕਦੇ ਨਾਸ਼ ਨਹੀਂ ਹੁੰਦਾ ਉਹ ਪ੍ਰਮਾਤਮਾ ਹੈ। ਪ੍ਰਮਾਤਮਾ ਦਾ ਨਾਮ ਹੈ। ਪੰਜਾ ਕਹਿੰਦੇ ਨੇ ਪਲਚ ਪਲਚ ਸਗਲੀ ਮੂਈ ਝੂਠੇ ਧੰਦੇ ਮੋਹ ਇਹ ਪ੍ਰਕਿਰਤੀ ਇਹ ਸੰਸਾਰ ਦੇ ਲੋਕ ਲੁਕਾਈ ਪਲਚ ਪਲਚ ਕੇ ਖਵਾਰ ਹੋ ਰਹੀ ਹੈ ਜਿਵੇਂ ਮੱਖੀ ਜਿਹੜੀ ਹੈ ਮਿੱਠੇ ਦੇ ਵਿੱਚ ਫਸ ਜਾਵੇ ਉਹ ਨਿਕਲਣ ਦਾ ਯਤਨ ਕਰਦੀ ਹੈ ਖੰਭ ਮਾਰਦੀ ਮੈਂ ਨਿਕਲ ਜਾਵਾਂ ਜਿਉਂ-ਜਿਉਂ ਖੰਭ ਮਾਰਦੀ ਤਿਉਂ-ਤਿਉਂ ਹੋਰ ਵਿੱਚ ਧਸਦੀ ਜਾਂਦੀ ਹੈ ਨਿਕਲ ਨਹੀਂ ਸਕਦੀ ਵਿੱਚ ਖੱਪ-ਖੱਪ ਕੇ ਮਰ ਜਾਂਦੀ ਹੈ ਪਰੋਂ ਨਿਕਲ ਨਹੀਂ ਪਾਉਂਦੀ ਇਦਾਂ ਹੀ ਮਨੁੱਖ ਸੰਸਾਰ ਦੇ ਧੰਦਿਆਂ ਵਿੱਚ ਗਲਤਾਨ ਹੋ ਜਾਂਦਾ ਹੈ ਗ੍ਰਸਤ ਹੋ ਜਾਂਦਾ ਹੈ ਉਹ ਜਿਉਂ-ਜਿਉਂ ਨਿਕਲਣ ਦਾ ਯਤਨ ਕਰਦਾ ਤਿਉਂ-ਤਿਉਂ ਫਸਦਾ ਜਾਂਦਾ ਹੈ ਮਹਾਰਾਜ ਕਹਿੰਦੇ ਇਹ ਹਾਲਤ ਹੈ ਪਲਚ-ਪਲਚ ਸਗਲੀ ਮੂਈ ਝੂਠੇ ਧੰਦੇ ਮੋਹ ਇਹ ਝੂਠੇ ਕੂੜ ਦੇ ਮੋਹ ਦੇ ਧੰਦਿਆਂ ਵਿੱਚ ਫਸ ਕੇ ਮਨੁੱਖ ਜਿਹੜਾ ਖਵਾਰ ਹੁੰਦਾ ਪਿਆ ਏਕਸ ਹਰ ਕੇ ਨਾਮ ਬਿਨ ਅੱਗੇ ਲਈਏ ਹੋ ਪਰਮਾਤਮਾ ਦੇ ਨਾਮ ਤੋਂ ਬਿਨਾ ਮਨੁੱਖ ਜਿਹੜੇ ਕਰਮਕਾਂਡ ਕਰਦਾ ਏ ਭਰਮਾਂ 'ਚ ਰਹਿੰਦਾ ਏ ਭੁਲੇਖਿਆਂ 'ਚ ਰਹਿੰਦਾ ਏ ਗੁਰਦੇਵ ਕਹਿੰਦੇ ਉਹ ਤੇ ਤੇਰੇ ਰਸਤੇ ਵਿੱਚ ਖੁੱਸ ਜਾਣੇ ਐ ਜੇ ਕੁਝ ਨਾਲ ਨਿਭਣ ਵਾਲਾ ਏ ਤੇ ਉਹ ਪਰਮਾਤਮਾ ਦਾ ਨਾਮ ਹੀ ਐ ਕਰਮਕਾਂਡ ਜਿਹੜੇ ਬੰਦਾ ਕਰਦਾ ਏ ਕੋਈ ਕਵੇ ਕਿ ਤੀਰਥਾਂ ਕਰਕੇ ਮੁਕਤੀ ਮਿਲ ਜੇਗੀ ਕੋਈ ਕਹੇਗਾ ਦਾਨ ਕਰਕੇ ਮੁਕਤੀ ਮਿਲ ਜੇਗੀ ਕੋਈ ਕਹੇਗਾ ਜਪ ਤਪ ਜਲ ਧਾਰੇ ਕਰਨ ਕਰਕੇ ਮੁਕਤੀ ਮਿਲ ਜੇਗੀ ਮਹਾਰਾਜ ਕਹਿੰਦੇ ਬਿਲਕੁਲ ਨਹੀਂ ਚੇਤੇ ਰੱਖਣਾ ਚਾਹੀਦਾ ਏ ਜੇ ਕੋਈ ਮੁਕਤ ਹੋ ਸਕਦਾ ਏ ਕਰਮ ਧਰਮ ਕਰ ਮੁਕਤੀ ਮੰਗੇ ਮੁਕਤ ਪਦਾਰਥ ਸ਼ਬਦ ਸਲਾਹੀ ਕਹਿੰਦੇ ਕੋਈ ਧਰਮ ਦੇ ਨਾਂ ਤੇ ਕਰਮ ਕਰਕੇ ਮੁਕਤੀ ਮੰਗੇ ਨਹੀਂ ਮਿਲ ਸਕਦੀ ਮੁਕਤੀ ਕੇਵਲ ਸ਼ਬਦ ਨਾਲ ਹੀ ਮਿਲਦੀ ਏ ਇੱਥੇ ਵੀ ਕਹਿੰਦੇ ਇੱਕ ਸਹਰ ਕੇ ਨਾਮ ਬਿਨ ਨਾਮ ਤੋਂ ਨਾਮ ਤੋਂ ਬਿਨਾ ਅੱਗੇ ਲਈਏ ਖੋ ਬਾਕੀ ਸਾਰਾ ਕੋਈ ਤਰ੍ਹਾਂ ਖਸ ਜਾਂਦਾ ਕੌਣ ਖੋ ਲੈਂਦਾ ਹਉਮੈ ਖੋ ਲੈਂਦੀ ਏ ਧਰਮ ਦਾ ਕੰਮ ਕਰਨ ਤੋਂ ਬਾਅਦ ਬੰਦੇ ਨੂੰ ਹੌਮੇ ਆ ਜਾਂਦੀ ਕਹਿੰਦਾ ਮੇਰੇ ਵਰਗਾ ਕੋਣ ਹੈ ਸਤਿਗੁਰੂ ਕਹਿੰਦੇ ਬੜੀ ਬਲਵਾਨ ਹੈ ਹੌਮੇ ਨਿਮਖ ਨਿਮਖ ਕਰ ਸਰੀਰ ਕਟਾਵੇ ਤਾਉ ਵੀ ਹੌਮੇ ਮੈਲ ਨਾ ਜਾਵੇ ਨਿਕਨਿਕ ਕਰਕੇ ਸਰੀਰ ਵੀ ਕਟਾਲਾ ਤਾਂ ਵੀ ਹੌਮੇ ਕਹਿੰਦੀ ਵੀ ਮੈਂ ਤੈਨੂੰ ਛੱਡਣਾ ਨਹੀਂ ਉਹਦੀ ਵੀ ਹੌਮੇ ਆ ਜਾਂਦੀ ਮੈਂ ਧਰਮ ਦੀ ਖਾਤਰ ਮਰਨ ਲੱਗਿਆ ਸਤਿਗੁਰੂ ਕਹਿੰਦੇ ਇਸ ਕਰਕੇ ਸਾਰਾ ਕੁਝ ਖੁੱਸ ਜਾਂਦਾ ਹੈ ਪਰ ਨਾਮ ਨੂੰ ਕੋਈ ਨਹੀਂ ਹੋ ਸਕਦਾ ਪ੍ਰਮਾਤਮਾ ਦੇ ਨਾਮ ਨੂੰ ਚੇਤੇ ਕਰ ਦਇਓ ਵਿਸਾਰ ਵਿਗੁਚਣਾ ਪ੍ਰਭ ਬਿਨੇ ਅਵਰ ਨ ਕੋਏ ਦਇਓਦਾਰਥੇ ਪ੍ਰਮਾਤਮਾ ਪ੍ਰਮਾਤਮਾ ਨੂੰ ਭੁਲਾ ਕੇ ਜੋ ਕੁਝ ਮਨੁੱਖ ਨੇ ਕੀਤਾ ਉਹ ਸਾਰਾ ਕੁਝ ਨਾਸ਼ਵੰਤ ਹੈ ਪ੍ਰਭ ਬਿਨੇ ਅਵਰ ਨ ਕੋਏ ਪ੍ਰਮਾਤਮਾ ਤੋਂ ਬਿਨਾ ਤੇਰਾ ਸਹਾਰਾ ਹੋਰ ਕੋਈ ਨਹੀਂ ਹੈਗਾ ਜੇ ਬੰਦੇ ਦਾ ਕੋਈ ਸਹਾਰਾ ਹੈ ਤੇ ਉਹ ਪ੍ਰਮਾਤਮਾ ਦਾ ਨਾਮ ਹੀ ਹੈ ਤੇ ਸਤਿਗੁਰੂ ਕਹਿੰਦੇ ਨਾਮ ਤੋਂ ਬਿਨਾ ਹੋਰ ਕਿਸੇ ਦਾ ਆਸਰਾ ਨਹੀਂ ਪ੍ਰੀਤਮ ਚਰਨੀ ਜੋ ਲਗੈ ਤਿਨ ਕੀ ਨਿਰਮਲ ਸੋਏ ਪਹਿਲਾਂ ਸਤਿਗੁਰੂ ਨੇ ਸ਼ਬਦ ਵਰਤਿਆ ਸੱਜਣ ਇੱਥੇ ਸ਼ਬਦ ਵਰਤਿਆ ਪ੍ਰੀਤਮ ਪ੍ਰੀਤਮ ਹੁੰਦਾ ਹੈ ਜਿਹੜਾ ਪਿਆਰ ਕਰਨ ਵਾਲਾ ਹੋਵੇ ਮਨੁੱਖ ਆਪਣੇ ਪਰਿਵਾਰ ਨੂੰ ਪਿਆਰ ਕਰਦਾ ਹੈ ਤੇ ਪਰਿਵਾਰ ਜਿਹੜਾ ਇਸ ਬੰਦੇ ਨੂੰ ਪ੍ਰੇਮ ਕਰਦਾ ਹੈ ਪ੍ਰੀਤਮ ਤੇ ਸਤਿਗੁਰੂ ਕਹਿੰਦੇ ਨੇ ਪ੍ਰਮਾਤਮਾ ਦਾ ਕਿੰਨਾ ਖੁੱਲਾ ਸੁਭਾਅ ਏ ਕਿ ਪ੍ਰਮਾਤਮਾ ਇਸ ਬੰਦੇ ਨੂੰ ਪ੍ਰੇਮ ਕਰਦਾ ਹੈ ਮਨੁੱਖ ਨੂੰ ਪ੍ਰੇਮ ਕਰਦਾ ਹੈ ਪ੍ਰਮਾਤਮਾ ਤਾਂ ਹੈ ਹੀ ਪ੍ਰੇਮ ਸਰੂਪ ਉਹਨੂੰ ਮਿਲਿਆ ਵੀ ਤਾਂ ਹੀ ਜਾ ਸਕਦਾ ਜੇ ਉਹਦੇ ਨਾਲ ਪ੍ਰੇਮ ਕੀਤਾ ਜਾਏ ਸਾਚ ਕਹੋ ਸੁਣ ਲਿਹੋ ਸਭ ਜਿਨ ਪ੍ਰੇਮ ਕੀਓ ਤਿੰਨ ਹੀ ਪ੍ਰਪਾਇਓ ਜਤਰ ਤਤਰ ਦਿਸ਼ਾ ਵਿਸ਼ਾ ਹੋਏ ਫੈਲਿਓ ਉਹਨ ਰਾਗ ਪ੍ਰਮਾਤਮਾ ਸਾਰੇ ਪਾਸੇ ਪ੍ਰੇਮ ਸਰੂਪ ਹੋ ਕੇ ਬਰਾਜਮਾਨ ਹੈ ਤੇ ਗੁਰਦੇਵ ਕਹਿੰਦੇ ਪ੍ਰੀਤਮ ਪ੍ਰੇਮ ਕਰਨ ਵਾਲਾ ਜਿਹੜਾ ਪ੍ਰੀਤਮ ਪ੍ਰਮਾਤਮਾ ਦੇ ਚਰਨੀ ਲੱਗਦਾ ਏ ਪ੍ਰੀਤਮ ਚਰਨੀ ਜੋ ਲੱਗੈ ਤਿੰਨ ਕੀ ਨਿਰਮਲ ਹੋਏ ਉਹ ਨਿਰਮਲ ਹੋ ਜਾਂਦਾ ਏ ਮਨੋਖ ਸ਼ੋਧ ਹੋ ਜਾਂਦਾ ਹੈ ਚੰਗੇ ਗੁਣਾ ਵਾਲਾ ਹੋ ਜਾਂਦਾ ਹੈ ਜਿਹੜਾ ਪ੍ਰਮਾਤਮਾ ਦੇ ਚਰਨਾਂ ਨਾਲ ਜੁੜਦਾ ਹੈ ਨਾਨਕ ਕੀ ਪ੍ਰਭ ਬੇਨਤੀ ਪ੍ਰਭ ਮਿਲੋ ਪ੍ਰਾਪਤ ਹੋਏ ਗੁਰੂ ਅਰਜਨ ਸਾਹਿਬ ਮਹਾਰਾਜ ਬੇਨਤੀ ਸਰੂਪ ਵਿੱਚ ਕਹਿੰਦੇ ਨੇ ਪ੍ਰਭ ਪ੍ਰਮਾਤਮਾ ਜੀ ਪ੍ਰਭੂ ਜੀ ਮੈਨੂੰ ਮਿਲ ਪਵੋ ਕਿਉਂਕਿ ਬਹੁਤ ਲੰਮਾ ਵਿਛੋੜਾ ਪਿਆ ਹੋਇਆ ਹੈ ਬਹੁਤ ਜਨਮ ਬਿਸ਼ਰੇ ਥੇ ਮਾਦੋ ਇਹ ਜਨਮ ਤੁਹਾਾਰੇ ਲੇਖੇ ਬੜਾ ਲੰਮਾ ਵਿਛੋੜਾ ਪਿਆ ਹੈ ਤੇ ਕਿਰਪਾ ਕਰਕੇ ਹੁਣ ਮਿਲ ਪਵੋ ਮੈਂ ਸਾਖ ਸੁਹਾਵਾ ਤਾਂ ਲੱਗਿਆ ਜਾਂ ਸੰਤ ਭੇਟੇ ਹਰ ਸੋਏ ਮੈਂ ਸਾਖ ਦਾ ਮਹੀਨਾ ਉਹਨਾਂ ਵਾਸਤੇ ਸੁਹਾਵਾ ਹੋ ਸਕਦਾ ਏ ਜਾਂ ਸੰਤ ਭੇਟੇ ਹਰ ਸੋਏ ਜਿਹੜੇ ਸਤ ਸੰਗਤ ਵਿੱਚ ਆਣ ਕੇ ਬੈਠਦੇ ਆ ਜਿਹੜੇ ਗੁਰੂ ਦੇ ਕੋਲ ਆਣ ਕੇ ਬੈਠਦੇ ਆ ਉਹਨਾਂ ਵਾਸਤੇ ਸੁਹਾਵਾ ਹੋ ਜਾਂਦਾ ਏ ਸੋਹਣਾ ਹੋ ਜਾਂਦਾ ਏ ਜਿਵੇਂ ਬਾਹਰੀ ਤੌਰ ਦੇ ਉੱਪਰ ਸਾਖਾਂ ਦੇ ਉੱਪਰ ਵੇਸ ਆ ਜਾਂਦਾ ਏ ਬਾਹਰੀ ਤੌਰ ਦੇ ਉੱਪਰ ਹਰਿਆਵਲ ਆ ਜਾਂਦੀ ਏ ਬੰਦੇ ਦੇ ਅੰਦਰ ਵੀ ਹਰਿਆਵਲ ਆ ਜਾਂਦੀ ਏ ਜਦੋਂ ਗੁਰੂ ਦੇ ਕੋਲ ਆਣ ਕੇ ਗੁਣ ਧਾਰਨ ਕਰਦਾ ਹੈ ਗੁਣਾ ਦੀ ਹਰੀਆਵਲੀ ਇਸ ਬੰਦੇ ਦੇ ਉੱਪਰ ਆ ਜਾਂਦੀ ਹੈ ਮਹਾਰਾਜ ਕਹਿੰਦੇ ਤੇਰੇ ਵਾਸਤੇ ਮਹੀਨਾ ਸੁਹਾਵਣਾ ਹੋ ਸਕਦਾ ਹੈ